ਅੰਮ੍ਰਿਤਸਰ ਸ਼੍ਰੀ ਦਰਬਾਰ ਸਾਹਿਬ ਦੀ ਕਾਰ ਸੇਵਾ ਚੱਲਦੀ ਹੈ। ਸੰਗਤਾਂ ਬੜੀ ਭਾਵਨਾ ਨਾਲ ਸੇਵਾ ਕਰਦੀਆਂ ਨੇ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪਿੰਡਾਂ ਵਿੱਚ ਹੁਕਮਨਾਮੇ ਭੇਜੇ, Bhai ਕੋਈ ਆਪਣਾ ਦਸਵੰਧ ਜਿੰਨਾ ਕੁ ਕਿਸੇ ਤੋਂ ਸਰਦਾ ਹੈ, ਜੈਸਾ ਬਿਤ ਤੈਸਾ ਹੋਏ ਵਰਤੈ, ਆਪਣਾ ਬਲ ਨਹੀਂ ਹਾਰੈ। ਜਿੰਨਾ ਕੁ ਕਿਸੇ ਵਿੱਚ ਬਿਤ ਹੈ, ਜਿੰਨਾ ਕੁ ਕਿਸੇ ਵਿੱਚ ਬਲ ਹੈ, ਤੁਸੀਂ ਗੁਰੂ ਦੇ ਦਰ ਘਰ ਦੀ ਸੇਵਾ ਕਰੋ। ਸੰਗਤਾਂ ਨੂੰ ਤਾਰਨਾ ਹੁੰਦਾ ਸੇਵਾ ਲੈ ਕੇ, ਉਹਦੀਆਂ ਦਾਤਾਂ ਵਿੱਚੋਂ ਤੁਛ ਭੇਟਾ ਲੈ ਕੇ ਫਿਰ ਸਾਡੇ ਤੇ ਸਤਿਗੁਰੂ ਮਿਹਰ ਕਰਦਾ। ਜਦੋਂ ਗੁਰੂ ਨਾਨਕ ਦਾ ਦਰ ਸਾਥੋਂ ਕੁਛ ਮੰਗਦਾ ਹੈ ਨਾ, ਤਾਂ ਸਾਡੇ ਤੇ ਗੁਰੂ ਨੇ ਕਿਰਪਾ ਕਰਨੀ ਹੁੰਦੀ ਹੈ। ਆਖੋ ਸਤਨਾਮ। ਬਖਸ਼ਿਸ਼ ਕਰਨੀ ਹੁੰਦੀ ਹੈ, ਰਹਿਮਤ ਕਰਨੀ ਹੁੰਦੀ ਹੈ। ਸਾਧ ਸੰਗਤ ਜੀ, ਪਿੰਡਾਂ ਵਿੱਚ ਹੁਕਮਨਾਮੇ ਗਏ। ਇੱਕ ਪਿੰਡ ਵਿੱਚ ਧਰਮਸ਼ਾਲਾ ਵਿੱਚ ਜਾ ਕੇ ਲੋਕ ਇਕੱਠੇ ਹੋਏ, ਹੁਕਮਨਾਮਾ ਸਾਹਿਬ ਸੁਣਾਇਆ ਗਿਆ ਕਿ Bhai ਸ਼੍ਰੀ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਦੀ ਕਾਰ ਸੇਵਾ ਚੱਲਦੀ ਹੈ, ਜੋ ਵੀ ਤੁਹਾਡੀ ਸ਼ਰਧਾ ਹੈ ਉਹ ਭੇਟਾ ਦਿਓ ਗੁਰੂ ਦੀ ਸੇਵਾ ਵਾਸਤੇ। ਸਭ ਨੇ ਭੇਟਾਵਾਂ ਦਿੱਤੀਆਂ, ਜਿਹੋ ਜਿਹਾ ਸ਼ਰਧਾ ਸੀ। ਮੰਨ ਲਓ ਜਿਵੇਂ ਕੋਈ ਸੌ ਦੇ ਦਿੰਦਾ, ਕੋਈ ਦੋ ਸੌ ਦੇ ਦਿੰਦਾ, ਕੋਈ ਪੰਜ ਸੌ ਦੇ ਦਿੰਦਾ, ਆਪਣੇ ਹਿਸਾਬ ਨਾਲ ਸਭ ਨੇ ਸੇਵਾਵਾਂ ਦਿੱਤੀਆਂ। ਪਰ ਇੱਕ ਪਿੱਛੇ ਬੜਾ ਹੀ ਗਰੀਬ ਬੰਦਾ ਖੜਾ ਹੈ। ਗੀਜਿਆਂ ਵਿੱਚ ਹੱਥ ਮਾਰਨ ਲੱਗਾ, ਕਹਿੰਦੇ ਕੱਪੜੇ ਫਟੇ ਹੋਏ ਆ, ਗੀਜੇ ਵੀ ਫਟੇ ਹੋਏ ਆ। ਆਖੋ ਸਤਨਾਮ। ਇੰਨੀ ਗਰੀਬੀ ਹੈ। ਮਨ ਉਛਲਿਆ ਆ। ਵੇਖੋ, ਸ਼ੁਕਰਾਨਾ ਕਰਨਾ ਚਾਹੀਦਾ ਪਿਆਰਿਓ ਕਿ ਉਹ ਪਰਮਾਤਮਾ ਨੇ ਸਾਨੂੰ ਛੱਤ ਦਿੱਤੀ ਹੈ, ਘਰ ਦਿੱਤਾ ਹੈ, ਪ੍ਰਸ਼ਾਦਾ ਖਾਣ ਨੂੰ ਦੇ ਰਿਹਾ ਹੈ, ਸਰੀਰ ਦਿੱਤਾ ਹੈ, ਤੰਦਰੁਸਤੀ ਦਿੱਤੀ ਹੈ, ਬਹੁਤ ਵੱਡੀ ਦਾਤ ਹੈ।
ਸਾਧ ਸੰਗਤ ਜੀ, ਮਨ ਕੀਤਾ ਕਿ ਮੈਂ ਵੀ ਦਸਵੰਧ ਦੇਵਾਂ। ਅੱਖਾਂ ਵਿੱਚੋਂ ਪਾਣੀ ਭਰਿਆ ਆ। ਘਰ ਜਾਣਾ, ਕੋਈ ਚੱਲ ਕੇ ਵੇਖਦਾ ਹੈ। ਜਾ ਕੇ ਘਰ ਦਾ ਜਦੋਂ ਬੂਹਾ ਖੜਕਾਇਆ ਤੇ ਘਰ ਵਾਲੀ ਨੇ ਬਾਹਰ ਖੋਲ੍ਹਿਆ, ਅੱਖਾਂ ਸੇਜਲ ਨੇ, ਨੇਤਰਾਂ ਵਿੱਚ ਪਾਣੀ ਭਰਿਆ ਹੋਇਆ। ਘਰ ਵਾਲੀ ਕਹਿੰਦੀ, ਪਤੀ ਜੀ, ਸਾਈਂ ਜੀ, ਅੱਜ ਵੀ ਕੋਈ ਕੰਮ ਨਹੀਂ ਮਿਲਿਆ, ਅੱਜ ਕੋਈ ਦਿਹਾੜੀ ਨਹੀਂ ਲੱਗੀ ਤਾਂ ਅੱਖਾਂ ਤੁਹਾਡੀਆਂ ਵਗ ਰਹੀਆਂ ਨੇ। ਕਿਤੇ ਨਿਗਾਹ ਮਾਰ ਕੇ ਵੇਖੀਏ ਨਾ ਪਿਆਰਿਓ, ਫੇਰ ਪਤਾ ਲੱਗਦਾ ਕਿ ਗਰੀਬੀ ਹੁੰਦੀ ਕੀ ਆ। ਆਖੋ ਸਤਨਾਮ। ਪਦਾਰਥਾਂ ਵਿੱਚ ਉਲਝਿਆ ਹੋਇਆਂ ਨੂੰ ਨਹੀਂ ਪਤਾ ਲੱਗਦਾ। ਗਰੀਬੀ ਅੱਧੇ ਘੰਟੇ ਦੀ ਵੀ ਕੱਟਣੀ ਔਖੀ ਆ। ਆਖੋ ਸਤਨਾਮ। ਐਸੀ ਚੀਜ਼ ਹੈ ਜਿਹੜੇ ਰੋਜ਼ ਕੱਟਦੇ ਐ, ਇਹ ਉਹਨਾਂ ਨੂੰ ਪਤਾ ਹੈ। ਘਰ ਵਾਲੀ ਕਹਿੰਦੀ, ਜੀ ਕੰਮ ਨਹੀਂ ਮਿਲਿਆ ਕੋਈ? ਉਹ ਕਹਿੰਦਾ, ਨਹੀਂ, ਮੈਂ ਬੱਚਿਆਂ ਲਈ ਨਹੀਂ ਰੋ ਰਿਹਾ, ਮੈਂ ਪਦਾਰਥਾਂ ਲਈ ਨਹੀਂ ਰੋ ਰਿਹਾ, ਪਰ ਅੱਜ ਗੁਰੂ ਸਾਹਿਬ ਜੀ ਨੇ ਦਸਵੰਧ ਮੰਗਿਆ ਸੀ ਧਰਮਸ਼ਾਲਾ ਦੇ ਵਿੱਚ, Sikh ਆਏ ਸੀ, ਹੁਕਮਨਾਮਾ ਆਇਆ ਸੀ ਗੁਰੂ ਸਾਹਿਬ ਜੀ ਦਾ ਕਿ ਕੋਈ ਦਸਵੰਧ ਦਿਓ, ਪਰ ਮੇਰੇ ਕੋਲੇ ਤਾਂ ਭਗਵਾਨ ਨੇ ਕੁਝ ਹੈ ਹੀ ਨਹੀਂ ਸੀ। ਤੂੰ ਵੇਖਗਾ ਜੇ ਕੋਈ ਹੈ ਕੋਈ ਆਨਾ, ਕੋਈ ਟਕਾ ਹੈ ਤਾਂ ਮੈਨੂੰ ਦੇ, ਮੈਂ ਦਸਵੰਧ ਦੇ ਆਵਾਂ ਗੁਰੂ ਘਰ। ਉਹ ਕਹਿੰਦੀ, ਜੀ ਮੈਂ ਤੁਹਾਡੇ ਤੋਂ ਕਦੇ ਕੁਝ ਲੁਕੋ ਕੇ ਨਹੀਂ ਰੱਖਿਆ, ਤੁਹਾਡੇ ਕੋਲ ਨਹੀਂ ਆ ਤਾਂ ਮੇਰੇ ਕੋਲ ਕਿੱਥੋਂ ਹੋਣਾ ਹੈ? ਉਹ ਕਹਿੰਦਾ, ਝਾੜੂ ਫੜਾ ਕਿਤੇ ਝਾੜੂ ਮਾਰੀਏ, ਘਰ ਵਿੱਚ ਕੋਈ ਮਿਲ ਜਾਏ, ਕੋਈ ਡਿੱਗਿਆ ਪਿਆ ਆਨਾ ਮਿਲ ਜਾਏ ਕੋਈ। ਝਾੜੂ ਮਾਰਿਆ, ਵੇਖਿਆ ਖੂੰਜਿਆਂ ਦੇ ਵਿੱਚ ਤਾਂ ਇੱਕ ਕੌਡੀ ਲੱਭੀ। ਆਖੋ ਸਤਨਾਮ। ਕੌਡੀ ਦੀ ਕਿੰਨੀ ਕੁ ਕੀਮਤ ਹੁੰਦੀ ਹੈ, ਪਰ ਪਹਿਲਾਂ ਵਾਲੇ ਸਮਿਆਂ ਵਿੱਚ ਕੌਡੀ ਵੀ ਮਾੜਾ ਮੋਟਾ ਕੁਛ ਉਹਦਾ ਮਿਲ ਜਾਂਦਾ ਸੀ। ਗੱਲ ਭਾਵਨਾ ਦੀ ਹੈ। ਪਦਾਰਥਾਂ ਲਈ ਡਿੱਗਿਆ ਹੋਇਆ ਅੱਖਾਂ ਵਿੱਚੋਂ ਹੰਝੂ, ਬੱਚਿਆਂ ਲਈ ਡਿੱਗਿਆ ਹੋਇਆ ਅੱਖਾਂ ਵਿੱਚੋਂ ਹੰਝੂ, ਉਹਦੀ ਕੀਮਤ ਕੋਈ ਨਹੀਂ, ਪਰ ਗੁਰੂ ਲਈ ਰੋਇਆ ਹੋਇਆ ਇੱਕ ਹੰਝੂ ਵੀ ਉਹਦੀ ਕੀਮਤ ਪੈ ਜਾਂਦੀ ਹੈ। ਆਖੋ ਸਤਨਾਮ। ਗੁਰੂ ਲਈ ਇੱਕ ਹੰਝੂ ਵੀ ਅੱਖ ਵਿੱਚੋਂ ਡਿੱਗਦਾ ਹੈ, ਮਾਲਕਾ ਤੂੰ ਮੈਨੂੰ ਬੜੀਆਂ ਦਾਤਾਂ ਦਿੱਤੀਆਂ, ਸਾਧ ਸੰਗਤ ਜੀ, ਕੌਡੀ ਲੈ ਕੇ ਦੋਵੇਂ ਜਾਣੇ ਪਤੀ ਪਤਨੀ ਗਏ ਨਾ ਜਦੋਂ ਧਰਮਸ਼ਾਲਾ ਵਿੱਚ, ਤਾਂ ਸੰਗਤ ਉੱਥੋਂ ਜਾ ਚੁੱਕੀ ਸੀ। ਸੰਗਤ ਪਹੁੰਚ ਗਈ ਦਸਵੰਧ ਲੈ ਕੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ 'ਚ। ਗੁਰੂ ਪਿਆਰਿਓ ਸੋਚਣ ਲੱਗੇ ਕਿ ਹੁਣ ਕਿਵੇਂ ਕਰੀਏ। ਤਾਂ Bhai ਗਰੀਬੂ, ਇਹਨੂੰ ਗਰੀਬੂ ਕਹਿੰਦੇ ਸੀ, ਗਰੀਬ ਬੜਾ ਸੀ Bhai ਗਰੀਬੂ, ਚੱਲ ਆਪਾਂ ਅੰਮ੍ਰਿਤਸਰ ਚੱਲਦੇ ਆਂ। ਦੋਵੇਂ ਜਾਣੇ ਤੁਰੇ ਗਏ ਤੇ ਅੰਮ੍ਰਿਤਸਰ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਪਹੁੰਚੇ ਤੇ ਉੱਥੇ ਬੜੀਆਂ ਬੜੀਆਂ ਸੰਗਤਾਂ ਨੇ। ਤੇ ਜਦੋਂ ਬੜੀਆਂ ਸੰਗਤਾਂ ਭਟਾਵਾਂ ਰੱਖਦੀਆਂ ਨੇ ਤੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਮਾਇਆ ਦੇ ਢੇਰ ਲੱਗੇ ਪਏ ਨੇ। ਹੁਣ ਤੋੜਾ ਥੋੜੀ ਹੁੰਦਾ ਗੁਰੂ ਘਰਾਂ ਵਿੱਚ, ਇਹ ਤਾਂ ਅਸੀਂ ਆਪਣੀ ਕਮਾਈ ਨੂੰ ਸਫਲਾ ਕਰਨ ਵਾਸਤੇ ਦਸਵੰਧ ਕੱਢਦੇ ਆਂ। Bhai ਗੁਰਦਾਸ ਜੀ ਕਹਿੰਦੇ ਆ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਤੂੰ ਸ਼ਰਧਾ ਨਾਲ ਜਦੋਂ ਘਰੋਂ ਤੁਰਦਾ ਵੀ ਆ ਨਾ Waheguru ਕਹਿ ਕੇ, ਤਾਂ ਗੁਰੂ ਦਾ ਧਿਆਨ ਤੇਰੇ ਵੱਲ ਹੋ ਜਾਂਦਾ। ਆਖੋ ਸਤਨਾਮ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਕਹਿੰਦੇ ਗੁਰੂ ਅੱਗੋਂ ਤੈਨੂੰ ਲੈਣ ਵਾਸਤੇ ਆਉਂਦਾ ਪਿਆਰ ਨਾਲ। ਏਕ ਵਾਰ ਸਤਿਗੁਰ ਮੰਤਰ ਸਿਮਰਨ ਮਾਤਰ, ਸਿਮਰਨ ਤਾਹੇ ਬਾਰੰਬਾਰ ਗੁਰ ਹੇਤ ਹੈ। ਤੂੰ ਇੱਕ ਵਾਰੀ ਯਾਦ ਕਰਦਾ ਤੇ ਗੁਰੂ ਤੈਨੂੰ ਵਾਰ-ਵਾਰ ਯਾਦ ਕਰਦਾ ਹੈ। ਏਕ ਵਾਰ ਸਤਿਗੁਰ ਮੰਤਰ ਸਿਮਰਨ ਮਾਤਰ, ਸਿਮਰਨ ਤਾਹੇ ਬਾਰੰਬਾਰ ਗੁਰ ਹੇਤ ਹੈ। ਫਿਰ ਆਹ ਗੱਲ ਕਹਿੰਦੇ ਆ ਕੌਡੀ ਵਾਲੀ, ਜਿਵੇਂ Bhai ਗਰੀਬੂ ਕੌਡੀ ਲੈ ਕੇ ਗਿਆ, ਭਾਵਣੀ ਭਗਤ ਭਾਏ ਕੌਡੀ ਅਗਰ ਭਾਗ ਰੱਖੈ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਕਹਿੰਦੇ ਤੂੰ ਗੁਰੂ ਦੇ ਚਰਨਾਂ ਵਿੱਚ ਸ਼ਰਧਾ ਨਾਲ ਕੌਡੀ ਵੀ ਭੇਟ ਕਰਦੇ ਤੇ ਉਹ ਖਜ਼ਾਨੇ ਬਖਸ਼ ਦਿੰਦਾ। ਆਖੋ ਸਤਨਾਮ। ਸਤਿਗੁਰ ਦਇਆਨਿਧ ਮਹਿਮਾ ਅਗਾਧ ਬੋਧ, ਨਮੋ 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 ਨੇਤ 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 ਹੈ। ਉਹ ਐਸੀ ਬਖਸ਼ਿਸ਼ ਕਰਦਾ, ਤੂੰ ਸ਼ਰਧਾ ਨਾਲ, ਤੇਰੇ ਕੋਲ ਨਹੀਂ ਮਾਇਆ ਨਾ ਤਾਂ ਵੀ ਚਲਿਆ ਜਾ, ਤੂੰ ਸੀਸ ਰੱਖ ਦੇ ਇੱਕ ਵਾਰੀ ਗੁਰੂ ਦੇ ਚਰਨਾਂ ਵਿੱਚੋਂ ਪ੍ਰੇਮ ਵੇਖਦਾ।
ਇਹ ਪਿੱਛੇ ਜਾ ਕੇ ਬਹਿ ਗਿਆ। ਸੰਗਤਾਂ ਭਟਾਵਾਂ ਤਾਂ ਰੱਖਦੀਆਂ ਨੇ, ਇਹ ਸ਼ਰਮ ਮਹਿਸੂਸ ਕਰਦਾ ਹੈ। ਕਹਿੰਦਾ ਪਿੰਡ ਦੇ ਸੱਜਣ ਵੀ ਬੈਠੇ ਐ, ਪਿੰਡ ਦੇ ਲੋਕ ਵੀ ਬੈਠੇ ਐ, ਮੈਂ ਕੌਡੀ ਰੱਖਾਂਗਾ ਤਾਂ ਮੈਨੂੰ ਲੋਕ ਕੀ ਆਖਣਗੇ ਵੀ ਲੈ ਇੱਥੇ ਆ ਕੌਡੀ ਲੈ ਕੇ ਆ ਗਿਆ, ਉਦਾਂ ਹੀ ਮੱਥਾ ਟੇਕ ਲੈਂਦਾ। ਕਹਿੰਦੇ ਸਾਰੀ ਸੰਗਤ ਨੇ ਭਟਾਵਾਂ ਰੱਖ ਦਿੱਤੀਆਂ ਤੇ ਢੇਰ ਲੱਗ ਗਿਆ ਮਾਇਆ ਦਾ। ਇਹ ਮਨ ਵਿੱਚ ਸੋਚਦਾ ਹੈ ਵੀ ਰੱਖਾਂ ਕਿ ਨਾ ਰੱਖਾਂ, ਇਹਨੇ ਕੌਡੀ ਆਪਣੇ ਪੱਗ ਦੇ ਨਾ ਦਸਤਾਰ ਦੇ ਲੜ ਵਿੱਚ ਪਾ ਲਈ। ਸੇਵਾਦਾਰ ਆਖਣ ਲੱਗੇ, ਮਹਾਰਾਜ ਲੱਗਦਾ ਸਭ ਦੀਆਂ ਭਟਾਵਾਂ ਆ ਗਈਆਂ ਨੇ, ਆਪਾਂ ਅਰਦਾਸ ਕਰੀਏ, ਉਸ ਤੋਂ ਬਾਅਦ ਫਿਰ ਸੰਗਤਾਂ ਨੇ ਲੰਗਰ ਵੀ ਛਕਣਾ ਹੈ, ਉਸ ਤੋਂ ਬਾਅਦ ਫਿਰ ਸੰਗਤਾਂ ਨੇ ਲੰਗਰ ਵੀ ਛਕਣਾ ਹੈ, ਤੇ ਅਰਦਾਸ ਕਰੀਏ। ਮਹਾਰਾਜ ਨੇ ਫਿਰ ਆਵਾਜ਼ ਦਿੱਤੀ, Bhai ਜੇ ਕਿਸੇ ਦੀ ਭੇਟਾ ਕੋਈ ਰਹਿੰਦੀ ਹੈ ਤਾਂ ਰੱਖੋ। ਇਹਨੇ ਰੱਖਣ ਲੱਗਾ, ਫੇਰ ਮਨ ਵਿੱਚ ਖਿਆਲ ਆ ਜਾਂਦਾ। ਦੂਜੀ ਆਵਾਜ਼ ਮਾਰੀ, ਤੀਜੀ ਆਵਾਜ਼ ਮਾਰੀ, ਕਹਿੰਦੇ Bhai ਗਰੀਬੂ ਉੱਠਿਆ ਨਾ। ਤੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਰਹਿਮਤਾਂ ਦੇ ਮਾਲਕ ਆਪ ਹੀ ਆਸਣ ਤੋਂ ਖੜੇ ਹੋ ਗਏ। ਆਖੋ ਸਤਨਾਮ। ਮਹਾਰਾਜ ਸੱਚੇ ਪਾਤਸ਼ਾਹ Bhai ਗਰੀਬੂ ਦੇ ਕੋਲ ਚਲੇ ਗਏ। Bhai ਤੂੰ ਆਪਣੀ ਭੇਟਾ ਕਿਉਂ ਨਹੀਂ ਰੱਖਦਾ? ਤੈਨੂੰ ਆਪਣੀ ਭੇਟਾ ਰੱਖਣੀ ਚਾਹੀਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਕਿਹੜੀ ਭੇਟਾ? ਕਹਿੰਦੇ ਆ ਵੇਖ ਫੜਾ। ਜਦੋਂ ਕਹਿੰਦੇ ਆਪਣੀ ਦਸਤਾਰ ਵਿੱਚੋਂ ਕੌਡੀ ਕੱਢੀ ਨਾ ਫੜਾਈ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੂੰ, ਮਹਾਰਾਜ ਮੈਂ ਸ਼ਰਮ ਮਹਿਸੂਸ ਕਰਦਾ ਸੀ ਕਿ ਇੰਨੀ ਮਾਇਆ ਇਹਦੇ ਅੱਗੇ ਮੈਂ ਕੌਡੀ ਰੱਖਾਂ। ਮਹਾਰਾਜ ਕਹਿੰਦੇ ਤੇਰੀ ਕੌਡੀ ਅੱਗੇ ਇਹ ਮਾਇਆ ਬਹੁਤ ਛੋਟੀ ਹੈ। ਆਖੋ ਸਤਨਾਮ। ਤੂੰ ਪ੍ਰੇਮ ਨਾਲ ਲੈ ਕੇ ਆਇਆ, ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰੱਖੈ ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਤੇਰੀ ਭਾਵਨਾ ਅੱਗੇ, ਤੇਰੇ ਪਿਆਰ ਦੇ ਅੱਗੇ, ਤੇਰਾ ਪ੍ਰੇਮ ਵਿੱਚ ਡਿੱਗਿਆ ਹੋਇਆ ਇੱਕ ਅੱਥਰੂ ਅੱਜ ਤੈਨੂੰ ਖਜ਼ਾਨੇ ਬਖਸ਼ ਦੇਗਾ। ਆਖੋ ਸਤਨਾਮ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਆ ਸੋਰਠ ਰਾਗ ਵਿੱਚ, ਭਇਓ ਕਿਰਪਾਲ ਦੀਨ ਦੁਖ ਭੰਜਨ ਆਪੇ ਸਭ ਬਿਦ ਥਾਟੀ, ਖਿਨ ਮੈਂ ਰਾਖ ਲਿਓ ਜਨ ਆਪਣਾ ਗੁਰ ਪੂਰੈ ਬੇੜੀ ਕਾਟੀ।
ਆਪਣੇ ਸੇਵਕ ਉੱਤੇ ਉਹ ਜਦੋਂ ਦਇਆਵਾਨ ਹੋ ਜਾਂਦਾ ਹੈ, ਆਪਣੇ ਸੇਵਕ ਦੀ ਰੱਖਿਆ ਕਰਨ ਦੀ ਸਾਰੀ ਵਿਉਂਤਬੰਦੀ ਬਣਾ ਦਿੰਦਾ ਹੈ। ਖਿਨ ਮੈਂ ਥੋੜੇ ਸਮੇਂ ਵਿੱਚ ਰਾਖ ਲਿਓ ਜਨ ਆਪਣਾ, ਗੁਰ ਪੂਰੈ ਬੇੜੀ ਕਾਟੀ। ਇੱਕ ਪਲਕ ਵਿੱਚ ਆਪਣੇ ਸੇਵਕ ਨੂੰ ਉਹ ਬਚਾ ਲੈਂਦਾ, ਉਹਦੀ ਰੱਖਿਆ ਕਰਦਾ, ਉਹਦੀ ਮਿਹਰ ਨਾਲ ਪੂਰੇ ਗੁਰੂ ਨੇ ਸੇਵਕ ਦੀ ਦੁੱਖਾਂ ਕਲੇਸ਼ਾਂ ਦੀ ਬੇੜੀ ਕੱਟ ਦਿੱਤੀ। ਆਖੋ ਸਤਨਾਮ। ਮਹਾਰਾਜ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਐਡੀ ਵੱਡੀ ਭੇਟਾ ਲੁਕੋਰਿਆ ਸੀ, ਲਿਆ ਫੜਾ, ਤੇਰੀ ਭੇਟਾ ਪ੍ਰਵਾਨ ਹੈ। ਕਹਿੰਦੇ ਦੋਵੇਂ ਮੁੱਠੀਆਂ ਮਹਾਰਾਜ ਨੇ ਬੰਦ ਕਰ ਲਈਆਂ। ਦਸ Bhai ਗਰੀਬੂ, ਇੱਕ ਵਿੱਚ ਲੋਕ ਦੇ ਸੁੱਖ ਹੈ ਤੇ ਇੱਕ ਵਿੱਚ ਪਰਲੋਕ ਦੇ ਸੁੱਖ ਹੈ, ਤੈਨੂੰ ਕਿਹੜੇ ਦੇ ਦਈਏ? ਕਹਿੰਦਾ ਮਹਾਰਾਜ, ਨਾਮ ਤੋਂ ਬਿਨਾ ਸੁੱਖ ਕਿਸ ਕੰਮ ਦੇ? ਇਹ ਸੁੱਖ ਵੀ ਦੁੱਖ ਬਣ ਜਾਣਗੇ ਜੇ ਨਾਮ ਨਹੀਂ ਹੈ। ਕਿਤੇ ਨਾਮ ਦੀ ਦਾਤ ਦੇ ਦਿਓ ਮੈਨੂੰ, ਤੁਹਾਡੇ ਚਰਨਾਂ ਦੀ ਸੇਵਾ ਤੇ ਨਾਮ ਚਾਹੀਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਨਾਮ ਤੇ ਤੈਨੂੰ ਮਿਲ ਹੀ ਜਾਏਗਾ, ਆ ਚੱਕ ਝੋਲੀ ਕਰ, ਮੁੱਠੀਆਂ ਖੋਲਤੀਆਂ, ਤੈਨੂੰ ਲੋਕ ਤੇ ਪਰਲੋਕ ਦੇ ਸੁੱਖ ਵੀ ਬਖਸ਼ ਦਿੰਦੇ ਆ। ਐਥੈ ਉਥੈ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ। ਮੇਰੇ ਮਨ ਗੁਰ ਗੋਬਿੰਦ ਸਦ ਧਿਆਈਐ। ਕਹਿੰਦੇ ਸਦਾ ਗੁਰੂ ਦਾ ਧਿਆਨ Dharna ਚਾਹੀਦਾ ਤੇ ਸਦਾ ਤੂੰ ਪ੍ਰਮਾਤਮਾ ਦਾ ਸਿਮਰਨ ਕਰ। ਗੁਰੂ ਤੇਗ ਬਹਾਦਰ ਮਹਾਰਾਜ ਜੀ ਵੀ ਕਹਿੰਦੇ ਆ ਸੱਚੇ ਪਾਤਸ਼ਾਹ, ਰੇ ਮਨ ਰਾਮ ਸਿਉ ਕਰ ਪ੍ਰੀਤ, ਸ਼ਰਵਣ ਗੋਬਿੰਦ ਗੁਣ ਸੁਣੋ ਅਰ ਗਾਓ ਰਸਨਾ ਗੀਤ। ਸ਼ਰਵਣਾ ਨਾਲ ਸੁਣਿਆ ਕਰ, ਰਸਨਾ ਨਾਲ ਗਾਇਆ ਕਰ। ਫਿਰ ਕੀ ਹੋਏਗਾ? ਸਗਲ ਕਲੇਸ਼ ਮਿਟੇ ਇਸ ਤਨ ਤੇ, ਮਨ ਚਿੰਦਿਆ ਫਲ ਪਾਈਐ। ਇਹੀ ਉਦਮ ਹੈ ਮਹਾਰਾਜ ਕਹਿੰਦੇ, ਇਸ ਉਦਮ ਨਾਲ ਸਰੀਰ ਵਿੱਚੋਂ ਦੁੱਖ ਕਲੇਸ਼ ਮਿਟ ਜਾਂਦੇ ਆ ਤੇ ਮਨ ਮੰਗੀ ਮੁਰਾਦ ਵੀ ਹਾਸਲ ਹੋ ਜਾਂਦੀ ਹੈ। ਆਖੋ ਸਤਨਾਮ। ਜੀ ਜੰਤ ਜਾ ਕੈ ਸਭ ਕੀਨੇ, ਪ੍ਰਭ ਉੱਚਾ ਅਗਮ ਅਪਾਰਾ। ਸਾਰੇ ਜੀ ਜੰਤ ਜਿਸ ਪਰਮਾਤਮਾ ਦੇ ਪੈਦਾ ਕੀਤੇ ਹੋਏ ਹਨ, ਉਹ ਮਾਲਕ ਸਭ ਤੋਂ ਉੱਚਾ ਹੈ, ਅਪਹੁੰਚ ਹੈ, ਬੇਅੰਤ ਹੈ। ਸਾਧ ਸੰਗ ਨਾਨਕ ਨਾਮ ਧਿਆਇਆ, ਮੁਖ ਊਜਲ ਭਏ ਦਰਬਾਰਾ। ਜਿਨ੍ਹਾਂ ਮਨੁੱਖਾਂ ਨੇ ਗੁਰੂ ਦੀ ਸ਼ਰਨ ਪੈ ਕੇ ਮਾਲਕ ਦਾ, ਪਰਮਾਤਮਾ ਦਾ ਨਾਮ ਸਿਮਰਿਆ ਹੈ, ਉਹ ਪਰਮਾਤਮਾ ਦੀ ਹਜ਼ੂਰੀ ਵਿੱਚ ਸੁਰਖਰੂ ਹੋ ਜਾਂਦੇ ਹਨ, ਸੁਰਖਰੂ ਹੋ ਕੇ ਜਾਂਦੇ ਹਨ। ਕੌਣ?
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਉਹਨਾਂ ਦੇ ਮੁਖ ਪਰਮਾਤਮਾ ਦੀ ਹਜ਼ੂਰੀ ਵਿੱਚ ਉਜਲੇ ਹੋ ਜਾਂਦੇ ਆ। ਇਸ ਤਰ੍ਹਾਂ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ Gurbani ਰਾਹੀਂ ਰਹਿਮਤਾਂ ਕਰਦੇ ਹਨ, ਗਿਆਨ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।